ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਮਿੱਤਰੋ, ਅੱਜ ਬਣਾਵਾਂਗੇ ਕਬੂਤਰਾਂ ਦੇ ਨਵੇਂ ਖੁੱਡੇ ਤੇ ਕਬੂਤਰਾਂ ਦਾ ਨਵਾਂ Setup ਬਣਾਵਾਂਗੇ ਆਪਣੀ ਕੋਠੀ ਤੇ। ਇੱਥੇ ਬਣਾਵਾਂਗੇ ਬਈ ਖੁੱਡੇ। ਤੇ ਇੱਧਰ ਬਈ ਸਮਾਨ ਖਿੱਚੀ ਜਾਂਦੇ ਆ ਥੱਲੋਂ, ਮਸ਼ੀਨ ਚੜਾਈ ਜਾਂਦੇ ਉੱਤੇ ਹਨਾ, ਲਾਸ ਨਾਲ ਬੰਨ ਕੇ। ਆਹ ਦੇਖੋ ਬਈ, ਐਂ ਲਾਸ ਦੇ ਨਾਲ ਬੰਨ ਕੇ ਉੱਤੇ ਖਿੱਚੀ ਜਾਂਦੇ ਆ। ਤਾਂ ਬਈ ਸਾਰੀ ਮਸ਼ੀਨ ਚੜਾ ਲਈ ਆਪਾਂ ਪਹਿਲਾਂ, ਫੇਰ ਮਿਲਦੇ ਆ। ਮਿੱਤਰੋ ਬਈ ਸਮਾਨ ਚੜਾ ਲਿਆ ਹਨਾ ਆਲਮੋਸਟ ਸਾਰਾ, ਤੇ ਹੁਣ ਇਹਨੂੰ ਜੜ ਕੇ ਫਿਰ ਮਸ਼ੀਨ ਚਲਾਉਨੇ ਆ ਤੇ ਉਦੋਂ ਬਾਅਦ ਸਾਰਾ ਸਮਾਨ ਉੱਤੇ ਚਾੜਦੇ ਆ ਹਨਾ। ਇੱਧਰ ਮੋਟਰ ਵੀ ਆ ਗਈ ਮਸ਼ੀਨ ਦੀ। ਸਤਨਾਮ ਵਾਹਿਗੁਰੂ। ਮਿੱਤਰੋ, ਮਸ਼ੀਨ ਨੂੰ ਜੜਨ ਦਾ ਕੰਮ ਚੱਲ ਪਿਆ, ਦੋ ਪੁਰਜੇ ਜੜਤੇ ਤੇ ਦੋ ਰਹਿ ਗਏ, ਬਾਕੀ ਪਹਿਲਾਂ ਜੜ ਲਈਏ ਫੇਰ ਦਿਖਾਉਨੇ ਆ ਬਈ। ਤਾਂ ਮਿੱਤਰੋ ਫਾਈਨਲੀ ਮਸ਼ੀਨ ਜੜਤੀ ਬਈ, ਦੇਖੋ ਐਸ ਲੋਟ ਕਰੀ ਆ ਬਈ, ਤੇ ਇਹਦਾ ਮੂੰਹ ਥੱਲੇ ਕਰਤਾ ਕਿਉਂਕਿ ਥੱਲੋਂ ਸਮਾਨ ਖਿੱਚਾਂਗੇ ਆਪਾਂ ਉੱਤੇ ਨੂੰ। ਬਾਕੀ ਆਜੋ ਫਿਰ ਚਲਾਈਏ ਮਸ਼ੀਨ। ਲਓ ਬਈ, ਇੱਧਰ ਰਾਜੂ ਭਰ ਲਿਆ ਰੇੜੀ ਇੱਟਾਂ ਦੀ, ਆਪਣੇ ਖੁੱਡੇ ਦੀਆਂ ਪਹਿਲੀਆਂ ਇੱਟਾਂ। ਮਿੱਤਰੋ ਚੱਲ ਪਈ ਬਈ ਮਸ਼ੀਨ। ਆਹ ਵੇਟ ਭੇਜਿਆ ਬਈ ਮਸ਼ੀਨ ਦੇ ਨਾਲ ਬੰਨ ਕੇ ਥੋੜਾ ਜਿਹਾ, ਇਹਦੇ ਵਿੱਚ ਪਾ ਕੇ ਦੋ ਤਿੰਨ ਇੱਟਾਂ ਥੱਲੇ ਭੇਜੀਆਂ ਨੇ ਤਾਂ ਕਿ ਮਸ਼ੀਨ ਦਾ ਚੈੱਕਅਪ ਹੋ ਜੇ ਵੀ ਸਹੀ ਚੱਲਦੀ ਹੈ ਕਿ ਨਹੀਂ। ਤਾਂ ਬਈ ਆਹ ਸਮਾਨ ਥੱਲੇ ਜਾਈ ਜਾਂਦਾ ਤੇ ਉੱਤੇ ਆ ਗਈਆਂ ਇੱਟਾਂ ਆਪਣੇ ਖੁੱਡੇ ਦੀਆਂ ਪਹਿਲੀਆਂ। ਲਓ ਜੀ, ਹੁਣ ਬਈ ਆਪਾਂ ਫਟਾਫਟ ਸਮਾਨ ਚਾੜ ਲਈਏ ਉੱਤੇ, ਫੇਰ ਦਿਖਾਉਂਦੇ ਆ ਤੁਹਾਨੂੰ, ਨਹੀਂ ਤਾਂ ਟਾਈਮ ਬਹੁਤ ਲੱਗ ਜੂ ਹਨਾ। ਤਾਂ ਸਾਰਾ ਸਮਾਨ ਚੜ ਗਿਆ ਜਦੋਂ ਫੇਰ ਦਿਖਾਉਂਦੇ ਆ। ਤਾਂ ਫਾਈਨਲੀ ਬਈ ਸਾਰਾ ਸਮਾਨ ਆ ਗਿਆ, ਬਰੇਤੀ, ਕਰੈਸਰ, ਇੱਟਾਂ। ਹੁਣ ਚੱਲੋ ਖੁੱਡੇ ਦਾ ਕੰਮ। ਦੇਖੋ ਬਈ ਮਿੱਤਰੋ, ਫਿਰ ਆ ਚੱਲ ਪਿਆ ਕੰਮ ਆਪਣੇ ਕਬੂਤਰਾਂ ਦੇ ਖੁੱਡਿਆਂ ਦਾ। ਬਾਈ ਨੇ ਮਾਰ ਲਈ ਬਾਉਂਡਰੀ, ਮਿਸਤਰੀ ਨੇ ਬਾਉਂਡਰੀ ਮਾਰ ਲਈ ਬਈ। ਆਹ ਜਗ੍ਹਾ ਤੇ ਬਣਾਵਾਂਗੇ ਖੁੱਡੇ, ਆਹ ਸਾਈਡ ਤੇ। ਤਾਂ ਬਈ ਖੁੱਡੇ ਬਣਾਵਾਂਗੇ ਆਪਾਂ ਇੱਥੇ ਦੋ। ਤੇ ਮਿੱਤਰੋ ਦੋਨੇ ਖੁੱਡੇ ਆਪਾਂ ਬਣਾਵਾਂਗੇ ਪੂਰੇ ਹਵਾਦਾਰ, ਪੂਰੇ ਉੱਚੇ ਤੇ ਖੁੱਲੇ। ਬਾਕੀ ਖੁੱਡਿਆਂ ਦਾ ਕੀ ਸਾਈਜ਼ ਆ ਉਹ ਤੁਹਾਨੂੰ ਦੱਸਾਂਗੇ ਬਈ ਅੱਗੇ। ਬਾਕੀ ਮਿੱਤਰੋ ਇੱਧਰ ਲੱਗ ਰਿਹਾ ਰਾਜੂ ਝੋਟਾ ਇੱਟਾਂ ਫੜਾਉਣ ਮਿਸਤਰੀ ਨੂੰ। ਤਾਂ ਮਿੱਤਰੋ ਜਿਵੇਂ ਜਿਵੇਂ ਖੁੱਡੇ ਬਣਨਗੇ ਤੁਹਾਨੂੰ ਦਿਖਾਈ ਚੱਲਾਂਗੇ। ਬਾਕੀ ਪਹਿਲਾਂ ਮਿਸਤਰੀ ਆਹ ਕੰਧ ਤੇ ਲੱਗਿਆ ਹੋਇਆ ਹੈਗਾ, ਇਹਨੂੰ ਪੂਰੀ ਕਰੂ। ਆਹ ਫਰੰਟ ਤੋਂ ਦੇਖੋ ਬਈ, ਇੰਨੀ ਜਗ੍ਹਾ ਕਵਰ ਕਰ ਲਈ ਆਪਾਂ। ਤੇ ਬਈ ਆਹ ਸਾਰੀ ਜਗ੍ਹਾ ਹੈਗੀ ਆ ਬਾਰਾਂ ਫੁੱਟ ਚੌੜੀ ਤੇ ਨੌ ਫੁੱਟ ਲੰਬੀ, ਅੱਗੇ ਨੂੰ ਨੌ ਫੁੱਟ ਆ ਤੇ ਚੌੜੀ ਬਾਰਾਂ ਫੁੱਟ ਆ। ਬਾਕੀ ਆ ਜਾਓ ਬਈ, ਹੁਣ ਆਪਾਂ ਚੱਲਦੇ ਆ ਥੱਲੇ, ਥੋੜੇ ਟਾਈਮ ਤੱਕ ਮਾਰਾਂਗੇ ਗੇੜਾ ਤੇ ਦੇਖਾਂਗੇ ਕਿੱਥੋਂ ਤੱਕ ਪਹੁੰਚਿਆ ਕੰਮ। ਐਨੇ ਆਪਾਂ ਰਾਜੂ ਝੋਟੇ ਨੂੰ ਨਾਲ ਲੈ ਕੇ ਚੱਲਦੇ ਆਂ ਤੇ ਆਪਣੇ Setup ਦੀ ਸਫਾਈ ਕਰਵਾਉਨੇ ਆ। ਮਿੱਤਰੋ ਇੱਧਰ ਵੱਡੇ ਕਬੂਤਰ ਕੱਢ ਰੱਖੇ ਨੇ ਜਾਲ 'ਚ ਤੇ ਰਾਜੂ ਨੂੰ ਵਾੜਤਾ ਕਬੂਤਰਾਂ ਵਾਲੇ ਖੁੱਡੇ 'ਚ। ਦੇਖੋ ਬਈ ਕੰਧਾਂ ਕੁੰਧਾਂ ਵਧੀਆ ਸਾਫ਼ ਕਰੀ ਜਾਂਦਾ, ਨਾਲੇ ਥੱਲੋਂ ਸਫਾਈ ਕਰ ਲਈਏ ਫੇਰ ਦਿਖਾਉਨੇ ਆ। ਦੇਖੋ ਖੁੱਡਾ ਬਈ ਆਪਣਾ ਹੋ ਗਿਆ ਜਮਾਂ ਸਾਫ਼ ਤੇ ਸਾਰੇ ਕਬੂਤਰ ਆਪਾਂ ਜਾਲ 'ਚ ਪਾਤੇ ਸੀ, ਨਾਲੇ ਵਧੀਆ ਧੁੱਪ ਲੱਗ ਗਈ ਤੇ ਨਾਲੇ ਵਧੀਆ ਸਾਰਾ ਖੁੱਡਾ ਸਾਫ਼ ਹੋ ਗਿਆ। ਦੇਖੋ ਐਨ ਵਧੀਆ ਨੀਟ ਐਂਡ ਕਲੀਨ ਹੋ ਗਿਆ। ਤੇ ਹੁਣ ਆਪਾਂ ਕਬੂਤਰਾਂ ਨੂੰ ਖੁੱਡੇ 'ਚ ਛੱਡ ਦਿੰਨੇ ਆ। ਚਲੋ ਬਈ ਫਿਰ ਅੰਦਰ ਚਲੋ ਚਲੋ ਚਲੋ, ਸ਼ਾਬਾਸ਼। ਕਬੂਤਰ ਨਿਕਲ ਵੀ ਨਾ ਜਾਣ, ਡਰ ਲੱਗਦਾ ਬਈ ਹਨਾ, ਜਾਲ ਥੋੜਾ ਜਿਹਾ ਇੱਧਰ ਨੂੰ ਆ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਆ ਰਹਿ ਗਏ ਬਈ ਚਾਰ ਕ। ਚੱਲ ਵੀ ਚੱਲ, ਤੁਸੀਂ ਵੀ ਚਲੋ ਰੱਤਿਓ, ਚਲੋ ਚਲੋ ਚਲੋ।
ਚੱਕੋ ਬਈ, ਸਾਰੇ ਕਬੂਤਰ ਛੱਡਤੇ ਆਪਾਂ ਖੁੱਡੇ ਦੇ ਅੰਦਰ ਤੇ ਵਧੀਆ ਸਫਾਈ ਹੋ ਗਈ, ਨੀਟ ਐਂਡ ਕਲੀਨ ਹੋ ਗਿਆ, ਓਕੇ ਦੀ ਰਿਪੋਰਟ ਆ। ਆਜੋ ਫਿਰ ਕਰੀਏ ਬੰਦ। ਆਹ ਖੁੱਡੇ ਦੀ ਸਫਾਈ ਤਾਂ ਹੋ ਗਈ, ਹੁਣ ਬਈ ਇੱਧਰਲੇ ਖੁੱਡਿਆਂ ਦੀ ਕਰੀ ਜਾਂਦੇ ਆ। ਆਹ ਸਾਰੇ ਖੁੱਡਿਆਂ ਦੀ ਸਫਾਈ ਕਰਾਂਗੇ, ਤਿੰਨੇ ਥੱਲੜੇ ਤੇ ਤਿੰਨੇ ਉਤਲੇ ਹਨਾ। ਥੱਲੇ ਵਾਲੇ ਦੋ ਖੁੱਡਿਆਂ ਦੀ ਹੋ ਗਈ, ਇੱਕ ਇਹਦੀ ਤੇ ਇੱਕ ਇਹਦੀ। ਹੁਣ ਬਈ ਆਪਾਂ ਮਿੱਟੀ ਨਹੀਂ ਪਾਉਂਦੇ ਕਿਉਂਕਿ ਮਿੱਟੀ ਦੇ ਅੰਦਰ ਨਾ ਦਾਣੇ ਖਰਾਬ ਹੋ ਜਾਂਦੇ ਨੇ। ਤੇ ਇੱਕ ਆਹ ਖੁੱਡਾ ਰਹਿ ਗਿਆ ਚੂਚੇ ਵਾਲਾ, ਤੇ ਇਹਨੂੰ ਵੀ ਕਰ ਦਾਂਗੇ। ਤੇ ਬਸ ਇਹਦੀ ਮਿੱਟੀ ਕੱਢਣੀ ਹੈ ਇੱਕ, ਤੇ ਇੱਕ ਆਹ ਖੁੱਡੇ ਦੀ ਕੱਢਣੀ ਆ। ਤਾਂ ਬਈ ਆ ਸਾਰੇ Setup ਦੀ ਅੱਜ ਵਧੀਆ ਸਫਾਈ ਹੋ ਜੂ ਤੇ ਨਾਲੇ ਆਪਾਂ ਚੱਲਦੇ ਆ ਉੱਤੇ ਤੇ ਦੇਖਦੇ ਆ ਖੁੱਡਿਆਂ ਦਾ ਕੰਮ ਕਿੱਥੋਂ ਤੱਕ ਪਹੁੰਚਿਆ। ਲਓ ਮਿੱਤਰੋ, ਦੇਖੋ ਫਿਰ ਇੱਥੋਂ ਤੱਕ ਪਹੁੰਚ ਗਿਆ ਕੰਮ। ਤਾਂ ਬਈ ਮੂਰਲੀ ਕੰਧ ਦੇ ਪੰਜ ਰਦੇ ਲਾਤੇ ਤੇ ਦੋ ਛੱਡ ਲਏ ਵਿਚਾਲੇ ਗੇਟ। ਦੇਖੋ ਬਈ ਆਹ ਛੱਡ ਲਏ ਵਿਚਾਲੇ ਗੇਟ ਢਾਈ ਢਾਈ ਫੁੱਟ ਦੇ ਚੌੜੇ। ਤਾਂ ਸਾਈਡ ਵਾਲੀ ਕੰਧ ਉਹਦੇ ਬਰਾਬਰ ਕਰਤੀ ਪਿਛਲੀ ਕੰਧ ਦੇ। ਬਾਕੀ ਬਈ ਹੁਣ ਅੰਦਰੋਂ ਦੇਖੋ, ਅੰਦਰੋਂ ਬਈ ਆਹ ਕੰਧ ਕਰਤੀ ਪੁਰਾਣੀ ਕੰਧ ਦੇ ਬਰਾਬਰ ਤੇ ਆਹ ਕੰਧ ਵੀ ਬਰਾਬਰ ਕਰਨਗੇ ਪਹਿਲਾਂ ਹਨਾ, ਆਹ ਪੁਰਾਣੀ ਕੰਧ ਦੇ। ਤੇ ਵੀਰੇ ਸੈਂਟਰ ਦਿੱਤਾ ਆਪਾਂ ਇੱਥੇ, ਆਹ ਜਿਹੜੀਆਂ ਵਿਚਾਲੇ ਇੱਟਾਂ ਛੱਡੀਆਂ ਨੇ ਇਹ ਆਪਣੀ ਵਿਚਾਲੜੀ ਕੰਧ ਆ। ਇੱਕ ਖੁੱਡਾ ਹੋ ਜੂ ਸੱਜੇ ਪਾਸੇ ਤੇ ਦੂਜਾ ਖੱਬੇ ਪਾਸੇ। ਇੱਧਰ ਕੱਢ ਲਏ ਬਈ ਫੈਂਸੀ ਕਬੂਤਰ ਸਾਰੇ, ਇਹਨਾਂ ਦਾ ਖੁੱਡਾ ਵੀ ਹੁਣ ਸਾਫ਼ ਕਰਾਂਗੇ। ਫੈਂਸੀ ਵਾਲੇ ਖੁੱਡੇ ਦੀ ਹੋਣ ਲੱਗ ਗਈ ਸਫਾਈ। ਤੇ ਆ ਜਾਓ ਬਈ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆਂਗੇ, ਦਰਵਾਜ਼ੇ ਦੇ ਅੰਦਰ ਚੱਲਦੇ ਆਂ ਆਪਾਂ। ਦਰਵਾਜ਼ੇ ਦਾ ਅਸਲੀ ਸਵਾਦ, ਅਸਲੀ ਆਨੰਦ ਆਹ ਜਾਨਵਰ ਲੈ ਰਹੇ ਨੇ। ਦੇਖੋ ਬਈ ਐਨ ਲੈਣੋਂ ਬਾਹਰ ਮਿੱਟੀ 'ਚ ਲੇਟੇ ਪਏ ਨੇ, ਠੰਡੀ ਮਿੱਟੀ ਆ, ਠੰਡਾ ਦਰਵਾਜ਼ਾ ਗਾ, ਨਾ ਰਹਿਮਤ ਛੇੜਨਾ, ਪੂਰੇ ਨਜ਼ਾਰੇ ਲਈ ਜਾਂਦੇ ਨੇ ਬਈ। ਸਾਰਾ ਦੁਪਹਿਰਾ ਇਹ ਸਾਰਾ ਦਿਨ ਦਰਵਾਜ਼ੇ 'ਚ ਕੱਢਦੇ ਨੇ ਲਿਟ ਲਿਟ ਕੇ। ਨਾ ਰਹਿਮਤ, ਨਾ ਨਾ ਫਿਰਦੇ ਰਹਿਣ ਦੇ, ਕੋਈ ਨਾ, ਬਾਹਰ ਗਰਮੀ ਆ, ਆ ਜਾ ਇੱਧਰ ਆ ਜਾ। ਨਾ ਨਾ ਬਾਹਰ ਨਾ ਕੱਢ, ਗਰਮੀ ਆ ਬਾਹਰ, ਆਪੇ ਆ ਜਾਣਗੇ, ਕੋਈ ਨੀ, ਤੂੰ ਇੱਧਰ ਆ ਜਾ। ਲਓ ਬਈ ਦੇਖੋ ਫੈਂਸੀ ਵਾਲੇ ਖੁੱਡੇ ਦੀ ਹੋ ਗਈ ਸਫਾਈ ਤੇ ਦੋ ਇੱਧਰ ਖਾਨੇ ਬਣਾਤੇ, ਦੋ ਸਾਹਮਣੇ ਤੇ ਦੋ ਇੱਧਰ, ਇੱਕ ਇੱਧਰ। ਤਾਂ ਬਈ ਸਫਾਈ ਹੋ ਗਈ, ਆ ਜਾਓ ਫਿਰ ਕਬੂਤਰ ਛੱਡ ਦਈਏ। ਲੈ ਵੀ ਰਹਿਮਤ ਮੈਨੂੰ ਫੜਾਈ ਚੱਲ ਕੱਢ ਕੱਢ ਕੇ ਕਬੂਤਰ। ਆ ਚੱਕ ਲੈ, ਜਿਹੜਾ ਹੱਥ ਚ ਆਉਂਦਾ ਉਹੀ ਚੱਕ ਲੈ। ਹਾਂ ਬੋਝ ਕੇ ਬੋਝ ਕੇ ਬੋਝ, ਤੂੰ ਛੱਡ ਦੇ ਛੱਡ ਦੇ, ਮੈਂ ਆਪੇ ਕੱਢ ਲੂੰ। ਲੈ ਵੀ ਰਹਿਮਤ ਨੇ ਸ਼ਿਰਾਜ਼ ਹੀ ਚੱਕ ਲਿਆ ਕਹਿੰਦੇ, ਲਿਆ। ਹਾਂ ਚੱਲ ਵੀ ਅੰਦਰ ਆ ਗਿਆ ਮੇਲ, ਸ਼ਿਰਾਜ਼ੀਆਂ ਦਾ ਜੋੜਾ ਛੱਡਤਾ ਅੰਦਰ ਤੇ ਇਹ ਬਹਿ ਗਏ ਆਪਦੇ ਆਂਡਿਆਂ ਤੇ ਜਾ ਕੇ। ਛੱਡ ਦੇ ਛੱਡ ਦੇ। ਲਓ ਜੀ ਸੈਂਟੀਨੇਟ ਵੀ ਗਿਆ। ਇੱਧਰ ਆ ਗਿਆ ਬਈ ਮੁਖੀਆਂ ਦਾ ਪੇਅਰ। ਚਲੋ ਬਈ ਅੰਦਰ ਚਲੋ ਬਈ, ਚਲੋ ਚਲੋ ਚਲੋ। ਆ ਸੀ ਬਈ ਲਾਸਟ। ਚਲੋ ਬਈ ਸਾਰੇ ਛੱਡਤੇ ਬਈ ਫੈਂਸੀ ਅੰਦਰ, ਕਰਕੇ ਸਫਾਈ ਕਰਦੇ ਆ ਬੰਦ। ਚੱਕੋ ਬਈ ਇੱਧਰ ਜਾਲੀਆਂ ਵੀ ਆ ਗਈਆਂ ਆਪਣੀਆਂ। ਆਹ ਜਾਲੀਆਂ ਲਾਵਾਂਗੇ ਨਵੇਂ ਖੁੱਡਿਆਂ ਦੇ ਅੰਦਰ, ਨਾਲੇ ਲਿਆਂਦੇ ਖੰਭੇ, ਖੰਭੇ ਰੱਖਾਂਗੇ ਗੇਟਾਂ ਤੇ, ਤੇ ਆਹ ਜਾਲੀਆਂ ਨਾਲ ਬਹੁਤ ਸੋਹਣੇ ਲੱਗਣਗੇ ਆਪਣੇ ਖੁੱਡੇ। ਤੇ ਖੁੱਡਿਆਂ ਦਾ ਕੰਮ ਪਹੁੰਚ ਗਿਆ ਇੱਥੋਂ ਤੱਕ, ਪੁਰਾਣੀ ਕੰਧ ਦੇ ਬਰਾਬਰ ਕਰਤੀਆਂ ਨਵੀਆਂ ਕੰਧਾਂ।
ਤਾਂ ਵੀਰੇ ਜਿਵੇਂ ਜਿਵੇਂ ਅੱਗੇ ਬਣੀ ਜਾਂਦੇ ਨੇ ਉਵੇਂ ਉਵੇਂ ਹਨਾ ਖੁੱਡਿਆਂ ਦਾ ਸ਼ੇਪ ਨਕਸ਼ਾ ਪਤਾ ਲੱਗੀ ਜਾਂਦਾ ਹਨਾ, ਤਾਂ ਬਹੁਤ ਸੋਹਣੇ ਲੱਗਣਗੇ ਬਈ। ਤੇ ਲੰਬਾਈ ਦੇਖੋ ਬਈ ਖੁੱਡਿਆਂ ਦੀ, ਹਲੇ ਇੰਨਾ ਕੁ ਬਣਿਆਗਾ ਤਾਂ ਦੇਖੋ ਕਿੱਡੇ ਲੰਬੇ ਲੱਗਦੇ ਨੇ ਖੁੱਡੇ। ਬਾਕੀ ਅੱਗੇ ਦਿਖਾਉਂਦੇ ਆ ਬਈ, ਬਾਈਆਂ ਨੂੰ ਖਿੱਚਣ ਦਿਓ ਥੋੜਾ ਜਿਹਾ ਕੰਮ। ਦੇਖੋ ਮਿੱਤਰੋ ਫਿਰ ਆਹ ਸਾਈਡ ਵਾਲੀ ਕੰਧ ਤੇ ਚੱਲ ਪਿਆ ਕੰਮ, ਤਿੰਨ ਤਿੰਨ ਰਦੇ ਲਾਤੇ ਬਾਈਆਂ ਨੇ ਤੇ ਚੌਥੇ ਰਦੇ ਦਾ ਚੱਲ ਰਿਹਾ ਕੰਮ। ਤੇ ਬਈ ਜਿਹੜੀ ਆਪਣੀ ਆਹ ਕੰਧ ਆ ਜਿੱਥੇ ਹੁਣ ਮਿਸਤਰੀ ਲੱਗ ਰਿਹਾ, ਇਹਦੇ ਵਿੱਚ ਆਪਾਂ ਕੋਈ ਜਾਲੀ ਨਹੀਂ ਲਾ ਸਕਦੇ ਕਿਉਂਕਿ ਵੀਰੇ ਇੱਧਰ ਘਰ ਆ ਹਨਾ, ਤਾਂ ਕਰਕੇ। ਤਾਂ ਜਿਹੜੀਆਂ ਆਪਾਂ ਜਾਲੀਆਂ ਲਿਆਂਦੀਆਂ ਨੇ ਉਹ ਲਾਵਾਂਗੇ ਆਪਾਂ ਆਹ ਪਿਛਲੀ ਕੰਧ ਦੇ ਵਿੱਚ।
ਆਹ ਕੰਧ ਚ ਲਾਵਾਂਗੇ ਬਈ ਆਪਾਂ ਜਾਲੀਆਂ ਜਿਹੜੀਆਂ ਲਿਆਂਦੀਆਂ ਨੇ।
ਬਾਕੀ ਬਈ ਕਈ ਸਾਰੇ ਭਰਾ ਕਹਿੰਦੇ ਸੀ ਦਰਵਾਜ਼ੇ ਦੀ ਛੱਤ ਤੇ Setup ਬਣਾ ਦਿਓ, ਬਈ ਦਰਵਾਜ਼ੇ ਦੀ ਛੱਤ ਬਹੁਤ ਉੱਚੀ ਆ, ਉੱਥੇ ਲੋਟ ਨਹੀਂ ਆਉਣਾ ਸੀ Setup. ਆਹ ਧਰਤੀ ਬਾਈ ਨੇ ਉੱਤੇ ਇੱਟ ਲਓ ਬਈ, ਉਤਲੇ ਲੈਵਲ ਦਾ ਵੀ ਚੱਲ ਪਿਆ ਕੰਮ, ਪਹਿਲਾਂ ਬਰਾਬਰ ਕੀਤਾ, ਹੁਣ ਬਈ ਚੱਲ ਰਿਹਾ ਉਤਲੇ ਦਾ। ਜਿਵੇਂ ਜਿਵੇਂ ਬਾਈਆਂ ਦਾ ਹਿਸਾਬ ਆ ਹਨਾ, ਉਸ ਹਿਸਾਬ ਨਾਲ ਗੇੜੇ ਨਾਲ ਦੱਬੀ ਆਉਂਦੇ ਨੇ ਕੰਮ ਨੂੰ। ਤੇ ਬਾਕੀ ਬਈ ਆਹ ਛੱਤ ਤੇ ਆਪਾਂ ਨੂੰ ਖੁੱਡੇ ਬਣਾਉਣ ਦਾ ਇੱਕ ਹੋਰ ਫਾਇਦਾ, ਕਿਉਂਕਿ ਵੀਰੇ ਇੱਥੇ ਆਪਣੇ ਕੋਲੇ ਪਾਣੀ ਦਾ ਵੀ ਵਧੀਆ ਪ੍ਰਬੰਧ ਆ, ਟੈਂਕੀ ਉੱਤੇ ਆ, ਟੂਟੀ ਲੱਗੀ ਆ ਉਧਰ ਬਈ ਹਨਾ। ਪਾਣੀ ਪੂਣੀ ਦਾ ਬਹੁਤ ਔਖਾ ਸੀ, ਨਾਲੇ ਐਡੇ ਉੱਚਿਓਂ ਕੋਈ ਜਵਾਕ ਜਵੂਕ ਚੜ੍ਹਦਾ ਕਰਦਾ ਡਿੱਗ ਪਏ, ਉਹ ਅੱਡ ਡਰ ਸੀ। ਬਾਕੀ ਆਹ ਛੱਤ ਤੇ ਹੋਰ ਫਾਇਦਾ, ਆਹ ਦੇਖੋ ਕਿੰਨੀ ਖੁੱਲੀ ਜਗ੍ਹਾ, ਆਪਾਂ ਕਿਤੇ ਵੀ ਛਾਤਰੀਆਂ ਲਾ ਸਕਦੇ ਆ ਇੱਧਰ ਉੱਧਰ। ਤੇ ਨਾਲੇ ਦੇਖੋ ਬਈ ਇੱਧਰ ਆਹ ਲਿਆਂਦੀਆਂ ਆਪਾਂ ਵਿੰਡੋਆਂ ਕਾਲੇ ਸ਼ੀਸ਼ੇ ਵਾਲੀਆਂ, ਇਹ ਲਾਵਾਂਗੇ ਖੁੱਡਿਆਂ ਦੀਆਂ ਮੂਹਰਲੀਆਂ ਕੰਧਾਂ 'ਚ। ਮਿੱਤਰੋ ਮਿਸਤਰੀ ਲਾਗੇ ਸਮਾਨ ਚੜਾਉਣ ਥੱਲੋਂ, ਤੇ ਆਜੋ ਆਪਾਂ ਥੱਲੇ ਚੱਲਦੇ ਆਂ ਤੇ ਦੇਖਦੇ ਆਂ ਰਾਜੂ ਨੇ ਸਾਰੇ ਖੁੱਡੇ ਸਾਫ਼ ਕਰਤੇ ਕਿ ਨਾ। ਆਜੋ ਬਈ ਦੇਖੀਏ ਫਿਰ ਆਹ ਛੇ ਦੇ ਛੇ ਖੁੱਡਿਆਂ ਦੀ ਸਫਾਈ ਕਿਵੇਂ ਕੀਤੀ ਹੈ ਰਾਜੂ ਨੇ। ਤਾਂ ਵੀਰੇ ਆਹ ਦੇਖਦੇ ਆਂ ਪਹਿਲਾਂ ਤਾਂ ਇਹਨਾਂ ਨੇ ਤਾਂ ਹਰਾ ਖੰਡਿਆ ਵੀ ਲਿਆ। ਤਾਂ ਵੀਰੇ ਆਹ ਲੱਕਿਆਂ ਵਾਲਾ ਤਾਂ ਆਪਾਂ ਦੇਖ ਹੀ ਲਿਆ ਸੀ ਹਨਾ ਜਦੋਂ ਛੱਡੇ ਸੀ, ਤੇ ਬਾਕੀ ਦੇਖ ਲੈਂਦੇ ਆ ਜਿਹੜੇ ਰਹਿ ਗਏ। ਤਾਂ ਇਹਨੂੰ ਤਾਂ ਕਰਦੇ ਆ ਆਪਾਂ ਬੰਦ, ਤੇ ਉਸ ਤੋਂ ਬਾਅਦ ਆਹ ਜੋੜੀਆਂ ਵਾਲਾ ਦੇਖਦੇ ਆਂ ਬਈ, ਇਹਦੀ ਦੇਖਦੇ ਆਂ ਕਿਵੇਂ ਸਫਾਈ ਕਰੀ ਆ। ਤੇ ਇਹਦੇ ਅੰਦਰੋਂ ਮਿੱਟੀ ਵੀ ਕੱਢਣੀ ਸੀ, ਲੋ ਬਈ ਸਾਰੀ ਮਿੱਟੀ ਕੱਢਤੀ ਤੇ ਨਾਲੇ ਬਣਾਤੇ ਖਾਨੇ ਦੋਨੇ ਪਾਸੇ ਇੱਕ ਇੱਕ, ਕਿਉਂਕਿ ਇੱਥੇ ਦੋ ਜੋੜੀਆਂ ਨੇ। ਤਾਂ ਚਲੋ ਇਹਨੂੰ ਕਰਦੇ ਆਂ ਬੰਦ ਤੇ ਇਸ ਤੋਂ ਅਗਲਾ ਦੇਖਦੇ ਆਂ। ਇੱਧਰ ਨੇ ਤਿੰਨ ਜੋੜੀਆਂ, ਲੋ ਬਈ ਆਹ ਖੁੱਡਾ ਵੀ ਕਰਤਾ ਸਾਫ਼, ਬਣਾਤੀ ਗੱਲ ਤੇ ਨਾਲੇ ਬਣਾਤੇ ਤਿੰਨ ਖਾਨੇ, ਤਿੰਨੇ ਜੋੜੀਆਂ ਦਾ ਇੱਕ ਇੱਕ। ਤਾਂ ਮਿੱਤਰੋ ਉਤਲੇ ਖੁੱਡਿਆਂ ਦੀ ਹੋ ਗਈ ਵਧੀਆ ਸਫਾਈ ਤਿੰਨਾਂ ਦੀ, ਇਹ ਆਪਾਂ ਕਰ ਲਏ ਚੈੱਕ। ਤੇ ਥੱਲੋਂ ਬਈ ਕਿਆ ਬਾਤ ਹੈ, ਆਹ ਵੀ ਕਰਤਾ ਬਈ, ਆਹ ਦੇਖਦੇ ਆਂ। ਲੋ ਬਈ ਮਿੱਤਰੋ ਆਹ ਵੀ ਕਰਤਾ। ਤਾਂ ਮਿੱਤਰੋ ਥੱਲੋਂ ਬਈ ਤਿੰਨੇ ਖੁੱਡੇ ਟਿਪ ਟੌਪ ਕਰਤੇ, ਜਾਣੀ ਕਿ ਛੇ ਦੇ ਛੇ ਖੁੱਡੇ ਜਮਾਂ ਸਾਫ਼ ਕਰਤੇ, ਸੋਹਣੇ ਲੱਗਦੇ ਆ। ਬਹੁਤ ਬਹੁਤ ਧੰਨਵਾਦ ਰਾਜੂ ਦਾ। ਮਿੱਤਰੋ ਆਪਾਂ ਪਹੁੰਚ ਗਏ ਮੰਘਾਣੀਏ। ਇੱਧਰ ਬਾਈ ਨੇ ਆਪਣਾ ਜਾਲ ਤਿਆਰ ਕਰ ਰੱਖਿਆ, ਜਾਲ ਦਾ ਆਰਡਰ ਦਿੱਤਾ ਸੀ ਆਪਾਂ, ਦੋ ਬਾਈ ਦੋ ਦਾ ਜਾਲ ਆ, ਤੇ ਆਹ ਜਾਲ ਬਾਈ ਨੇ ਬਣਾ ਕੇ ਰੰਗ ਕਰਕੇ ਰੱਖ ਰੱਖਿਆ। ਤੇ ਨਾਲੇ ਬਾਈ ਤੋਂ ਲੈ ਕੇ ਚੱਲਾਂਗੇ ਆਪਾਂ ਢਾਂਗੀ, ਢਾਂਗੀ ਦੀ ਵੀ ਲੋੜ ਪਊ ਆਪਾਂ ਨੂੰ, ਕਿਉਂਕਿ ਪਹਿਲਾਂ ਵਾਲੀ ਢਾਂਗੀ ਆਪਣੀ ਪੁਰਾਣੀ ਹੋ ਰਹੀ ਆ ਬਈ, ਆਹ ਨਵੀਂ ਢਾਂਗੀ ਲੈ ਕੇ ਚੱਲਾਂਗੇ ਤੇ ਅੱਗੇ ਬਾਜੀ ਤੇ ਵੀ ਕੰਮ ਆਊਗੀ ਹਨਾ, ਤਾਂ ਦੋਨੇ ਚੀਜ਼ਾਂ ਲੈ ਕੇ ਚੱਲਾਂਗੇ। ਬਾਕੀ ਇੱਧਰ ਬਾਈ ਡੋਲੀ ਤਿਆਰ ਕਰੀ ਜਾਂਦਾ, ਤਿੰਨ ਵਾਲੀ ਡੋਲੀ ਤਿਆਰ ਕਰੀ ਜਾਂਦਾ।
ਆ ਬਈ ਕਿਸੇ ਦਾ ਆਰਡਰ ਆ? ਆ ਡੋਲੀ ਵਾਲਾ। ਅੱਛਾ, ਤੇ ਕਿੰਨੇ ਦੀ ਪਊ ਬਈ ਇਹ ਡੋਲੀ?
ਇਹ ਪਊ ਬਾਈ ਬਿਆਲੀ ਸੌ ਦੀ।
ਬਿਆਲੀ ਸੌ ਦੀ। ਤਾਂ ਵੀਰੇ ਆ ਬਿਆਲੀ ਸੌ ਦੀ ਡੋਲੀ ਬਣੂਗੀ। ਹਲੇ ਇਹਦੇ ਵਿੱਚ ਪੈਣਗੀਆਂ ਟਰੇਆਂ, ਰੰਗ ਰੁੰਗ ਹੋਊਗਾ, ਤਾਂ ਬਈ ਟੋਟਲ ਬਿਆਲੀ ਸੌ ਚ ਪਊਗੀ। ਬਾਕੀ ਇੱਧਰ ਬਾਈ ਨੇ ਬਦਾਮਾਂ ਵਾਲੀਆਂ ਟਰੇਆਂ ਬਣਾ ਰੱਖੀਆਂ ਨੇ। ਇੱਧਰ ਦੇਖੋ, ਦੋ ਆ ਸੀ ਤੇ ਦੋ ਪਈਆਂ ਨੇ ਉੱਤੇ, ਤੇ ਆ ਬਦਾਮਾਂ ਵਾਲੀਆਂ ਟਰੇਆਂ ਹਨਾ ਕਰ ਰੱਖੀਆਂ ਨੇ ਤਿਆਰ। ਤੇ ਬਾਈ ਖੁੱਡਿਆਂ ਦੇ ਅੱਗੇ ਜਾਲ ਵੀ ਲਾਉਂਦਾਗਾ। ਜੇ ਕਿਸੇ ਨੇ ਖੁੱਡਿਆਂ ਦੇ ਅੱਗੇ ਜਾਲ ਲਾਉਣਾ ਹੋਵੇ ਬਈ ਮਾਨਸਾ ਏਰੀਏ ਦੇ ਵਿੱਚ, ਤਾਂ ਬਾਈ ਨੂੰ ਕੰਟੈਕਟ ਕਰ ਲਿਓ। ਆਹ ਬਾਈ ਦਾ ਨੰਬਰ ਆ, ਸਕਰੀਨਸ਼ਾਟ ਲੈ ਲਿਓ ਬਈ। ਵਧੀਆ ਕੰਮ ਕਰਦਾਗਾ। ਤਾਂ ਆਪਾਂ ਜਿਹੜਾ ਵੀ ਸਮਾਨ ਚਾਹੀਦਾ ਹੁੰਦਾ ਆਪਾਂ ਬਾਈ ਤੋਂ ਹੀ ਲੈ ਕੇ ਚੱਲਦੇ ਆਂ। ਤਾਂ ਬਈ ਅੱਜ ਆਪਾਂ ਲੈ ਕੇ ਚੱਲਾਂਗੇ ਢਾਂਗੀ ਤੇ ਜਾਲ। ਤਾਂ ਬਈ ਢਾਂਗੀ ਆਪਾਂ ਲੈ ਕੇ ਚੱਲਾਂਗੇ ਬਾਰਾਂ ਪੰਦਰਾਂ ਫੁੱਟ ਵਾਲੀ ਹੈਗੀ ਆ ਪਈ, ਆਹ ਢਾਂਗੀ ਲੈ ਕੇ ਚੱਲਾਂਗੇ। ਤੇ ਉਹ ਦੂਜੀ ਬਾਲੀ ਵੱਡੀ ਆ ਬਈ, ਉਹ ਤਾਂ ਅਠਾਰਾਂ ਵਾਲੀ ਆ, ਉਹਦੀ ਆਪਾਂ ਨੂੰ ਲੋੜ ਨਹੀਂ। ਤੇ ਆਹ ਦੋ ਚੀਜ਼ਾਂ ਲੈ ਕੇ ਚੱਲਦੇ ਆਪਾਂ ਅੱਜ, ਜਾਲ ਤੇ ਨਾਲੇ ਢਾਂਗੀ। ਤੇ ਚਲੋ ਬਈ ਪਹਿਲਾਂ ਆਪਾਂ ਰੇਟ ਮੁਕਾ ਲਈਏ, ਫਿਰ ਤੁਹਾਨੂੰ ਦੱਸਦੇ ਆ ਤੇ ਲੈ ਕੇ ਚੱਲਦੇ ਆ। ਚਲੋ ਆਜੋ ਬਈ ਫਿਰ ਚੱਲੀਏ, ਚੱਕੀਏ ਜਾਲ ਤੇ ਨਾਲੇ ਢਾਂਗੀ। ਢਾਂਗੀ ਰੱਖ ਲਈ ਆਪਾਂ ਗੱਡੀ 'ਚ, ਤੇ ਇਹਨੂੰ ਪਿੱਛੇ ਰੱਖ, ਆਜੋ ਪਿੱਛੇ, ਪਿੱਛੇ ਨਹੀਂ ਆਉਣਾ ਹਨਾ, ਅੱਗੇ ਰੱਖਣਾ ਪਊ। ਤਾਂ ਇਹਨੂੰ ਬਈ ਪਿਛਲੀ ਸੀਟ ਤੇ ਰੱਖ ਦਿੰਨੇ ਆ।
ਪਰਲੇ ਪਾਸੇ
ਇੱਧਰ ਦੀ ਦੇਖ ਝੱਟ, ਇੱਧਰ ਦੀ ਰੱਖਿਆ ਜਾਊ।
ਲੱਤਾਂ ਉਧਰਲੇ ਅਗਲੇ ਪਾਸੇ ਕਰਦੇ,
ਲੱਤਾਂ ਅਗਲੇ ਪਾਸੇ, ਹਾਂ ਫਿਰ ਟਿਕ ਜੂ ਸਹੀ। ਲੱਤ ਜੀ ਕਿਤੇ ਮੇਰੀ ਨਾ ਵੱਜੀ ਹਲੇ ਸਿਰ 'ਚ।
ਨਹੀਂ ਬਾਈ, ਤਿੰਨ ਜਣੇ ਆਰਾਮ ਨਾਲ
ਲਓ ਬਈ ਰੱਖਿਆ ਗਿਆ ਜਾਲ ਨਾਲੇ ਢਾਂਗੀ।
ਟਰੇਆਂ ਲੈ ਕੇ ਅੱਗੇ।
ਆਇਓ ਫਿਰ ਕਰੀਏ ਬੰਦ। ਸ਼ੀਸ਼ਾ ਲੱਗਦਾ ਨਾਲ ਆ, ਦੇਖੀ ਬੰਦ ਨਹੀਂ ਹੁੰਦਾ, ਦੇਖੀ ਮਾੜਾ ਇੱਕ ਵਾਰੀ ਚੱਕ ਲਾ ਫਿਰ ਨਾਲ ਲਾ ਦੀ। ਇਹ ਖੜ ਜਾ, ਥੱਲੇ ਕਰ, ਲੱਤ ਉੱਤੇ ਫਸ ਗਈ। ਉਹ ਮੋੜ ਦੇ ਮੋੜ ਦੇ, ਵਾਪਸੀ ਚੱਲਣਾ ਆਪਾਂ। ਮਿੱਤਰੋ ਆਪਾਂ ਪਹੁੰਚ ਗਏ ਬਈ ਘਮਿਆਰਾਂ ਦੇ। ਇੱਥੋਂ ਆਪਾਂ ਵੀਰੇ ਮਟਕੀਆਂ ਲੈ ਕੇ ਚੱਲਾਂਗੇ ਜਾਨਵਰਾਂ ਦੇ ਪਾਣੀ ਵਾਸਤੇ। ਤਾਂ ਵੀਰੇ ਇੱਧਰ ਦੇਖੋ, ਆਹ ਕਢਾ ਰੱਖੀਆਂ ਨੇ ਕਬੂਤਰਾਂ ਵਾਲੀਆਂ ਮਟਕੀਆਂ, ਉੱਤੇ ਕਵਰ ਲੱਗੇ ਨੇ ਤਾਂ ਕਿ ਬਿੱਠਾਂ ਅੰਦਰ ਨਾ ਪੈਣ। ਬਾਕੀ ਆਹ ਛੋਟੇ ਆ ਬਈ ਚਾਰ, ਇਹ ਆਪਾਂ ਛੋਟੇ ਖੁੱਡਿਆਂ 'ਚ ਰੱਖਾਂਗੇ। ਤਾਂ ਵੀਰੇ ਆਹ ਲਈਆਂ ਨੇ ਆਪਾਂ ਦੋ ਵੱਡੀਆਂ ਤੇ ਚਾਰ ਛੋਟੀਆਂ। ਚੱਕੋ ਬਈ ਜਾਲ ਆਪਾਂ ਲਿਆ ਕੇ ਰੱਖਤਾ ਘਰੇ, ਨਾਲੇ ਲਿਆਂਦੀ ਢਾਂਗੀ ਆ ਪੰਦਰਾਂ ਫੁੱਟ ਦੀ। ਤੇ ਬਈ ਸਾਢੇ ਛੇ ਸੌ ਦਾ ਦਿੱਤਾ ਬਾਈ ਨੇ ਜਾਲ ਆਪਾਂ ਨੂੰ ਬਣਾ ਕੇ, ਵਧੀਆ ਜਾਲ ਬਣਾਇਆਗਾ। ਤੇ ਇੱਧਰ ਢਾਂਗੀ ਦਿੱਤੀ ਆ ਬਈ ਚਾਰ ਸੌ ਦੀ। ਬਾਕੀ ਬਈ ਵਧੀਆ ਕੁੰਡੇ ਕਾਂਡੇ ਲੱਗੇ ਆ ਚੰਗੇ ਹਨਾ, ਵਧੀਆ ਟਾਈਟ ਆ ਇਧਰੋਂ ਵੀ। ਤੇ ਥੱਲੇ ਦੇਖੋ ਬਈ ਆ ਬਾਸ਼ਲਾਂ ਲਾਈਆਂ ਨੇ, ਤੇ ਵਧੀਆ ਬਣਾਇਆ, ਘੈਂਟ ਚੀਜ਼ ਆ। ਬੱਲੇ, ਆਹ ਲਾਤੀਆਂ ਬਈ ਦੋ ਜਾਲੀਆਂ ਦੋਨੇ ਖੁੱਡਿਆਂ 'ਚ ਬਾਈ ਨੇ। ਆਹ ਲਿਆ ਰੱਖੀ ਆ ਪੈਪ, ਇਹਦੇ ਟੁਕੜੇ ਕੱਟ ਕੇ ਖੁੱਡੇ ਦੀ ਕੰਧ 'ਚ ਲਵਾਵਾਂਗੇ। ਇੱਧਰ ਪੈਪਾਂ ਲਾਉਣ ਵਾਲਾ ਕੰਮ ਵੀ ਚੱਲ ਪਿਆ, ਬਾਈ ਨੇ ਦੋ ਤਿੰਨ ਪੀਸ ਲਾਤੇ, ਬਾਕੀ ਲਾਈ ਜਾਂਦਾ। ਤੇ ਬਈ ਆ ਪੈਪਾਂ ਦੇ ਟੁਕੜੇ ਲੱਗਣਗੇ ਕੱਲੀ ਪਿਛਲੀ ਕੰਧ 'ਚ, ਸਾਈਡਾਂ ਤੇ ਨਹੀਂ ਲੱਗਦੇ, ਨਾ ਮੂਹਰੇ ਲੱਗਣ। ਜਿਹੜੀ ਪਿਛਲੀ ਕੰਧ ਆ ਸਿਰਫ ਇਹਦੇ ਵਿੱਚ ਲੱਗਣਗੇ। ਤੇ ਇੱਕ ਇੱਟ ਛੱਡ ਕੇ ਪੈਪ ਦਾ ਟੁਕੜਾ ਲਵਾਈ ਜਾਂਦੇ ਆ। ਤਿੰਨ ਇੱਧਰ ਲਾਤੇ, ਬਾਕੀ ਬਾਈ ਲਾਈ ਜਾਂਦਾਗਾ ਲੈਣੋਂ ਵਾਰ ਇੱਕ ਇੱਟ ਛੱਡ ਕੇ। ਤਾਂ ਵੀਰੇ ਪਿੱਛੋਂ ਵਧੀਆ ਹਵਾ ਕ੍ਰਾਸ ਹੋਊਗੀ। ਦੋ ਜਾਲੀਆਂ ਆ ਗਈਆਂ ਪਿਛਲੇ ਪਾਸੇ ਇੱਕ ਇੱਕ, ਤੇ ਉੱਤੇ ਆ ਗਏ ਆ ਪੈਪਾਂ ਦੇ ਟੁਕੜੇ। ਪੰਜ ਪੀਸ ਲਾਤੇ ਬਾਈ ਨੇ, ਬਾਕੀ ਲਾਈ ਜਾਂਦਾ ਤੇ ਵਿਚਾਲੇ ਛੱਡਤੀ ਜਗ੍ਹਾ ਗਾਡਰ ਦੀ। ਤਾਂ ਵੀਰੇ ਇਹਦੇ ਵਿੱਚ ਪੈਣਗੇ ਦੋ ਗਾਡਰ, ਤਾਂ ਆਪਾਂ ਬਾਲੀਆਂ ਦੀ ਛੱਤ ਪਾਵਾਂਗੇ ਟੈਲਾਂ ਦੀ, ਤਾਂ ਕਰਕੇ ਗਾਡਰਾਂ ਦੀ ਜਗ੍ਹਾ ਛੱਡੀ ਆ। ਦੇਖੋ ਬਈ ਸਾਰੀਆਂ ਪੈਪਾਂ ਪਾਤੀਆਂ ਬਾਈ ਨੇ ਐਨ ਧੁਰ ਤੱਕ ਸਾਰੀ ਕੰਧ 'ਚ। ਤੇ ਬਈ ਆਹ ਪੈਪਾਂ ਪਾਉਣ ਦਾ ਕਾਰਨ ਇਹ ਆ ਬਈ ਜਿਹੜੀ ਕਬੂਤਰਾਂ ਦੀ ਗਰਮੈਸ਼ ਹੁੰਦੀ ਆ ਉਹ ਖੁੱਡੇ ਦੀ ਛੱਤ ਦੇ ਨਾਲ ਲੱਗਦੀ ਆ ਜਾ ਕੇ, ਤੇ ਜਦੋਂ ਛੱਤ ਦੇ ਨਾਲ ਲੱਗੂ ਗਰਮੈਸ਼ ਆ ਟੁਕੜਿਆਂ ਵਿੱਚ ਦੀ ਬਾਹਰ ਨਿਕਲ ਜੂ, ਹਵਾਦਾਰ ਬਣਿਆ ਰਹੂ ਖੁੱਡਾ ਆਪਣਾ। ਬਾਕੀ ਬਈ ਇੱਧਰ ਦੇਖੋ, ਫਰੰਟ ਸਾਈਡ ਤੋਂ ਇੱਥੋਂ ਤੱਕ ਹੋਇਆ ਕੰਮ, ਤੇ ਸਾਈਡ ਤੋਂ ਤੇ ਪਿੱਛੋਂ ਇੱਧਰੋਂ ਦੱਬੀ ਆਉਂਦਾ ਬਾਈ ਕੰਮ ਨੂੰ। ਤਾਂ ਮਿੱਤਰੋ ਸ਼ਾਮ ਹੋ ਗਈ, ਬਾਈਆਂ ਨੇ ਖੁੱਡੇ ਦੀ ਪਿਛਲੀ ਕੰਧ ਕਰਤੀ ਪੂਰੀ, ਬਾਕੀ ਦਾ ਕੰਮ ਕਰਨਗੇ ਕੱਲ ਨੂੰ ਆ ਕੇ। ਤੇ ਬਈ ਅੱਜ ਅੱਧਾ ਖੁੱਡਾ ਬਣ ਗਿਆ, ਬਾਕੀ ਦਾ ਅੱਧਾ ਬਣ ਜੂ ਕੱਲ ਨੂੰ। ਕੱਲ ਨੂੰ ਆਊਗਾ ਆਪਣਾ ਪਾਰਟ ਟੂ, ਕੱਲ ਨੂੰ ਆਪਣਾ ਨਵਾਂ Setup ਹੋ ਜੂ ਤਿਆਰ ਮਿੱਤਰੋ, ਬੰਬ ਕੱਢ ਦਾਂਗੇ। ਬਾਕੀ ਚੈਨਲ ਕਰ ਲਓ ਸਬਸਕ੍ਰਾਈਬ, ਰੱਬ ਰਾਖਾ।